वो मैंने साइकिल खड़ाई है 8:45 बजे, पीछे से आए, दे सोटी, दे सोटी।
2-3 ਸਾਲ ਦਾ ਨਾ ਮਾਹੌਲ ਬਹੁਤ ਖਰਾਬ ਆ ਵੀ ਉੱਥੇ ਨਸ਼ੇੜੀ ਆ ਕੇ ਖੜਨ ਲੱਗ ਗਏ ਵੀ, ਠੀਕ ਆ, ਵੀ ਉਹਨਾਂ ਦਾ ਨਾ ਕੋਈ ਘਰ ਆ ਨਾ ਬਾਹਰ ਆ, ਉੱਥੇ ਹੀ ਸੌਂ ਜਾਂਦੇ ਆ, ਉੱਥੇ ਹੀ ਪੈ ਜਾਂਦੇ ਹੈਗੇ ਤੇ ਬਦਨਾਮ ਅਸੀਂ ਹੋਏ ਪਏ ਉਹਨਾਂ ਦੇ ਨਾਲ ਜੀ।
ਵੀਰੇ, ਮੈਂ ਤਾਂ ਇਹੀ ਗੱਲ ਦਾ ਇਹੀ ਪੁੱਛਦੇ ਆ ਵੀ ਸਾਨੂੰ ਕੁੱਟਿਆ ਕਿਸ ਚੀਜ਼ ਪਿੱਛੇ ਆ।
ਅਸੀਂ ਇਸ ਵਕਤ ਬਠਿੰਡਾ ਦੇ ਲੇਬਰ ਚੌਕ ਤੇ ਖੜੇ ਹਾਂ। ਅੱਜ ਇੱਥੇ ਸਵੇਰੇ ਪੁਲਿਸ ਕਾਰਵਾਈ ਹੋਈ ਹੈ, ਕਿਉਂਕਿ ਪਿਛਲੇ ਦਿਨੀ ਬਹੁਤ ਕੰਪਲੇਂਟਾਂ ਗਈਆਂ ਕਿ ਇੱਥੇ ਲੇਬਰ ਚੌਕ ਦੇ ਵਿੱਚ ਮਜ਼ਦੂਰਾਂ ਦੀ ਆੜ ਦੇ ਵਿੱਚ ਕੁਝ ਨਸ਼ਾ ਸਪਲਾਈ ਕਰਨ ਵਾਲੇ ਮੁੰਡੇ ਹੈਗੇ ਆ, ਤੇ ਪੁਲਿਸ ਨੇ ਇਹ ਕੰਪਲੇਂਟਾਂ ਨੂੰ ਦੇਖਦੇ ਹੋਏ ਕਾਰਵਾਈ ਕੀਤੀ। ਅੱਜ ਇੱਥੋਂ ਜਿਹੜੇ ਲੇਬਰ ਵਾਲੇ ਸੀਗੇ, ਉਹਨਾਂ ਨੂੰ ਇੱਥੋਂ ਭਜਾਤਾ ਸੀਗਾ, ਤੇ ਇਹ ਜਿਹੜੇ ਲੇਬਰ ਵਾਲੇ ਮਜ਼ਦੂਰ ਸੀਗੇ, ਇਹ ਅੱਜ ਵਿਧਾਇਕ ਸਾਹਿਬ ਦੀ ਕੋਠੀ ਦੇ ਮੂਹਰੇ, ਬਠਿੰਡਾ ਦੇ ਜਿਹੜੇ ਵਿਧਾਇਕ ਜਗਰੂਪ ਸਿੰਘ ਗਿੱਲ ਹੈ, ਉਹਨਾਂ ਦੀ ਕੋਠੀ ਦੇ ਅੱਗੇ ਜਾ ਕੇ ਉਹਨਾਂ ਨੇ ਮੰਗ ਕੀਤੀ ਹੈ। ਹਾਲਾਂਕਿ ਵਿਧਾਇਕ ਸਾਹਿਬ ਨਹੀਂ ਮਿਲੇ, ਪਰ ਉਹ ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਮੰਗ ਹੈ ਉਹਨਾਂ ਦੀ। ਅੱਜ ਜਿਹੜੀ ਕਾਰਵਾਈ ਹੋਈ ਹੈ ਪੁਲਿਸ ਵੱਲੋਂ, ਉਸ ਤੇ ਕੀ ਕਹਿਣਾ ਇਹਨਾਂ ਮਜ਼ਦੂਰਾਂ ਦਾ।
वो मैंने साइकिल खड़ाई है 8:45 बजे, पीछे से आए, दे सोटी, दे सोटी। मैंने कहा, जनाब, मेरी गलती क्या है? पूछे ही नहीं, कहता आगे ले जा। जब तुमने मार दिए हो तीन चार सोटी, फिर कहते हो आगे ले जा। अरे, वो पहले कह देते, भाई तू आगे ले जा, गल मुक गई।
ਲੈ ਹੁਣ ਆਹ ਤੁਹਾਨੂੰ ਲੱਗਦਾ ਜੀ ਕਿਸੇ ਪਾਸੋਂ ਵੀ ਨਸ਼ਾ ਵੇਚਦਾ?
ਪਤਾ ਨਹੀਂ ਉਹਨੇ ਵੀ ਕਿਉਂ ਮਾਰ ਰਹੇ ਆ, ਕਿਉਂ ਪੀੜ ਰਹੇ ਆ।
हाँ, मैं पूछे, कहे मैंने कसूर क्या है मेरे, ये तो बता दीजिए। कहता आगे ले जा। जब मार दिए हो, फिर कहते हो आगे ले जा, ये की हो गया?
ਦਿਹਾੜੀਦਾਰ ਬੰਦੇ ਆ ਜੀ, ਪੂਰਾ ਤਾਂ ਆਉਣੀ ਆਉਂਦਾ, ਇਹ ਸੱਟਾਂ ਫੇਟਾਂ ਮਾਰਨ ਲੱਗ ਗਏ ਸਾਡੇ ਤੇ, ਸਾਨੂੰ ਕੌਣ ਸੰਭਾਲੂਗਾ? ਅਸੀਂ ਇਕੱਲੇ ਇਕੱਲੇ ਜਾਣੇ ਕਮਾਈ ਕਰਨ ਵਾਲੇ ਸਾਰੇ।
ਛੋਟੇ ਛੋਟੇ ਜਵਾਕ ਆ ਸਾਡੇ।
ਸਾਰੇ ਕਬੀਲਦਾਰ।
ਸਾਰੇ ਬੱਚਿਆਂ ਵਾਲੇ ਸਾਰੇ ਇੱਥੇ।
ਸਾਰਾ ਜਿੱਥੇ ਸਾਡਾ
ਉੱਥੇ ਬਹਿਨੇ ਆ ਨਾ, ਉਹ ਸਾਰਾ ਖੰਡਾਤਾ ਸਰ। ਉੱਥੇ ਜਿੱਥੇ ਅਸੀਂ ਬਹਿਨੇ ਆ ਸਰ, ਸਾਰਾ ਕੁਝ ਖੰਡਾਤਾ ਸਾਡਾ।
ਜਿਹੜਾ ਚੁੱਪ, ਸ਼ਾਂਤੀ।
ਜਿੱਥੇ ਅਸੀਂ ਬਹਿਨੇ ਆ ਸਰ, ਸਾਡਾ ਸਾਰਾ ਕੁਝ ਖੰਡਾਤਾ ਸਰ। ਚਲੋ ਸਾਡੇ 'ਚ ਕੋਈ ਵੇਚਦਾ ਸਰ, ਸਾਡੇ 'ਚ ਕੋਈ ਵੇਚਦਾ, ਉਹਨੂੰ ਫੜੋ ਸਰ। ਅਸੀਂ ਕਹਿੰਦੇ ਆ ਵੀ ਐਂ ਕਰਕੇ ਵੇਚ ਰਿਹਾ, ਅਸੀਂ ਨਾਲ ਹੈ ਵੀ ਸਰ। ਇਹ ਤਾਂ ਨਹੀਂ ਮਤਲਬ ਪੁੱਛਣ ਦਾ ਧੱਕਾ ਸਰ, ਵੀ ਸਾਹਿਬ ਪੁੱਛੋ ਵੀ ਐਂ ਕਰਕੇ ਕੌਣ ਵੇਚ ਰਿਹਾ, ਕੀ ਕਰ ਰਿਹਾ ਸਰ। ਪੁੱਛਿਆ ਨਹੀਂ, ਸਿੱਧਾ ਡਾਂਗਾ ਡਾਂਦਾ ਸਰ। ਇਹਨਾਂ ਬੱਕਰੀਆਂ ਨੂੰ ਕੁੱਟਦੇ ਜਿਵੇਂ ਅੱਜ ਪੁਲਿਸ ਉਹ ਕੁੱਟਿਆ ਸਰ।
ਇੱਕ ਤੇ ਡਾਂਗਾ ਮਾਰ ਮਾਰ ਤੋੜਤੀਆਂ।
ਐਮਐਲਏ ਸਾਹਿਬ ਨੂੰ ਮਿਲੇ ਸੀ?
ਨਹੀਂ ਮਿਲੇ ਨਹੀਂ ਜੀ। ਆਹੀ ਮੰਗ ਹੈ ਜੀ, ਸਾਨੂੰ ਦੱਸਣਾ ਚਾਹੁੰਦੇ ਆ ਜੀ, ਉਹ ਮਿਲੇ ਨਹੀਂ, ਆ ਹੀ ਨਹੀਂ ਰਹੇ ਜੀ।
ਅੱਛਾ,
ਆ ਮੁਲਾਜ਼ਮ ਆ ਗਏ, ਠੀਕ ਹੈ ਜੀ, ਇਹ ਕਹੀ ਜਾਂਦੇ ਆ ਵੀ ਤੁਸੀਂ ਜਾਓ, ਉੱਥੇ ਜਾਓ, ਵੀ ਆ ਜਾਂਦੇ ਆ, ਉਹ ਆਏ ਨਹੀਂ ਜੀ, ਉਹਨਾਂ ਦੀ ਵੇਟ 'ਚ ਹੀ ਬੈਠੇ ਆ।
2 ਦਿਨ ਲੱਗਣਗੇ ਕਹਿੰਦੇ।
ਉਹ 2 ਦਿਨ ਆਉਣਗੇ।
ਲੈਂਦੇ ਆ, ਛੱਡ ਦਿੰਦੇ ਆ ਉਹ।
ਹੁਣ ਅਸੀਂ ਉੱਥੇ ਜਾ ਕੇ ਹੁਣ ਬਹਿ ਜਾਈਏ ਜੀ, ਸਾਨੂੰ ਫੇਰ ਡਾਂਗਾਂ ਨਾਲ ਕੁੱਟਣ ਉੱਥੇ, ਸਾਡਾ ਫਿਰ ਕੀ ਕਸੂਰ ਹੈ?
ਅੱਧੇ ਘੰਟੇ ਬਾਅਦ ਛੱਡ ਦਿੰਦੇ ਆ।
ਅਸੀਂ ਤਾਂ ਹੀ ਕਰਕੇ ਤਾਂ ਇੱਥੇ ਆਏ।
ਬਾਕੀ ਬਾਈ ਪਤਾ ਕੀ ਹੈ ਜੀ, ਨਸ਼ੇ ਵਾਲੇ ਨਸ਼ੇ ਵਾਲੇ ਬਾਈ ਫੜਾਏ ਹੈਗੇ ਅੱਗੇ ਵੀ, ਮਤਲਬ ਚਾਰ ਪੰਜ ਵਾਰੀ ਨਸ਼ੇ ਵਾਲਿਆਂ ਨੂੰ ਚੱਕਿਆ ਪੁਲਿਸ ਮੁਲਾਜ਼ਮਾਂ ਨੇ ਬਾਈ।
ਬਸ ਸਰਕਾਰ ਮੂਹਰੇ ਸਾਡੀ ਇਹੀ ਮੰਗ ਹੈ ਜੀ।
ਇੱਕ ਦਿਨ ਰੱਖਦਾ, ਤੀਜੇ ਦਿਨ ਨਸ਼ੇ ਵਾਲੇ ਨੂੰ ਛੱਡ ਦਿੰਦੇ ਆ। ਉਹ ਫੇਰ ਆ ਕੇ ਵਿੱਚ ਖੜ ਜਾਂਦੇ ਆ ਬਾਈ। ਉਹਦੇ ਵਿੱਚ ਸਾਡਾ ਹੀ ਕਸੂਰ ਆ। ਸਾਰੇ ਬਾਈ ਘੱਟੋ ਘੱਟ 50 ਬੰਦੇ ਖੜੇ ਆ, ਸਾਰੇ ਕੰਮ ਵਾਲੇ ਬੰਦੇ ਆ ਬਾਈ। ਕਿਸੇ ਦੇ ਦੋ ਜਵਾਕ ਆ, ਕਿਸੇ ਦੇ ਤਿੰਨ ਜਵਾਕ ਆ, ਸਾਰੇ ਪਰਿਵਾਰ ਵਾਲੇ ਹੈਗੇ ਆ ਬਾਈ।
ਮੇਰਾ ਨਾਮ ਜਗਵੀਰ ਸਿੰਘ ਹੈ ਵੀਰੇ।
ਕੀ ਕੰਮ ਕਰਦੇ ਹੋ?
ਲੇਬਰ ਦਾ ਵੀਰੇ।
ਤੁਸੀਂ ਇੱਥੇ ਇਕੱਠੇ ਹੋਏ ਹੋ ਤੁਸੀਂ ਐਮਐਲਏ ਸਾਹਿਬ ਦੀ ਕੋਠੀ ਅੱਗੇ, ਤੇ ਕੀ ਕਾਰਨ ਕੀ ਹੈ?
ਵੀਰੇ, ਅਸੀਂ ਨਾ ਸਾਡਾ ਲੇਬਰ ਚੌਂਕ ਆ ਗੋਲ ਡੱਗੀ ਆਰੀਆ ਸਮਾਜ ਚੌਂਕ, ਉੱਥੇ ਨਾ ਅਸੀਂ ਲੇਬਰ ਚੌਂਕ ਦੇ ਵਿੱਚ ਖੜਦੇ ਹੁੰਦੇ ਆ ਵੀ ਇੱਥੇ ਬਹੁਤ ਮਤਲਬ 10-10 12-12 ਸਾਲ ਹੋ ਗਏ ਬਾਈ ਸਾਨੂੰ ਆਉਂਦਿਆਂ ਨੂੰ ਉੱਥੇ। ਉੱਥੇ ਹੁਣ ਮੰਨ ਲਓ ਅਸੀਂ ਕੰਮ ਕਰਦੇ ਸੀਗੇ ਵਧੀਆ, 2-3 ਸਾਲ ਦਾ ਨਾ ਮਾਹੌਲ ਬਹੁਤ ਖਰਾਬ ਆ ਵੀ ਉੱਥੇ ਨਸ਼ੇੜੀ ਆ ਕੇ ਖੜਨ ਲੱਗ ਗਏ ਬਈ। ਠੀਕ ਆ ਵੀ ਉਹਨਾਂ ਦਾ ਨਾ ਕੋਈ ਘਰ ਆ ਨਾ ਬਾਹਰ ਆ, ਉੱਥੇ ਹੀ ਸੌਂ ਜਾਂਦੇ ਆ, ਉੱਥੇ ਹੀ ਪੈ ਜਾਂਦੇ ਹੈਗੇ ਤੇ ਬਦਨਾਮ ਅਸੀਂ ਹੋਏ ਪਏ ਉਹਨਾਂ ਦੇ ਨਾਲ ਜੀ। ਤੇ ਹੁਣ ਮੰਨ ਲਓ ਤੜਕੇ ਗੱਲ ਹੋਈ ਹੈ ਜੀ ਵੀ ਅਸੀਂ ਕੰਮ ਧੰਦੇ ਜਿਹੜੇ ਰੋਜ਼ ਰੋਜ਼ ਆਉਂਦੇ ਆਂਗੇ, ਵਧੀਆ ਕੰਮ ਤੇ ਆਏ ਆ ਆਪਦੀ। ਤੜਕੇ ਜੀ ਮੁਲਾਜ਼ਮ ਆਏ, ਠੀਕ ਆ, ਕੁਛ ਨਸ਼ੇੜੀਆਂ ਨੂੰ ਫੜ ਕੇ ਲੈ ਗਏ, ਠੀਕ ਆ, ਕੁਛ ਨਿਰਦੋਸ਼ੇ ਬੰਦੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀਗਾ ਜੀ ਲੇਬਰ ਵਾਲੇ, ਇਹਨਾਂ ਨੇ ਪੁੱਛਿਆ ਨਹੀਂ ਦੱਸਿਆ ਨਹੀਂ ਜੀ ਮੁਲਾਜ਼ਮਾਂ ਨੇ ਵੀ ਜਿਹੜੇ ਨਹੀਂ ਵੀ ਵੇਚਦੇ ਸੀ ਉਹਨਾਂ ਦੇ ਵੀ ਡਾਂਗਾ ਮਾਰੀਆਂ ਜੀ, ਕੁੱਟਿਆ। ਤੇ ਸਾਨੂੰ ਜੀ ਕੋਈ ਇਨਸਾਫ ਚਾਹੀਦਾ ਵੀ ਸਾਡਾ ਕੋਈ ਕੀਤਾ ਜਾਵੇ ਜੀ। ਅਸੀਂ 50 ਜਣੇ ਅੱਜ ਦਿਹਾੜੀ ਮਾਰ ਕੇ ਆ ਬੈਠੇ ਆ ਜੀ ਆਪਣੇ ਅੱਜ ਗਰੂਪ ਸਿੰਘ ਦੀ ਕੋਠੀ ਮੂਹਰੇ ਜੀ।
ਤੇ ਜਿਹੜੇ ਨਸ਼ੇੜੀ ਆ ਉੱਥੇ ਕੋਈ ਇੱਥੇ ਜਿਵੇਂ ਕੋਈ ਸ਼ਰਾਰਤਾਂ ਕਰਦੇ ਆ ਉੱਥੇ? ਨਸ਼ਾ ਵੇਚਦੇ ਆ?
ਸ਼ਰਾਰਤਾਂ ਜੀ, ਹਾਂਜੀ, ਨਸ਼ਾ ਵੇਚਦੇ ਆ, ਸਿਗਨੇਚਰ ਗੋਲੀਆਂ ਜੀ, ਐ ਨਹੀਂ ਪਤਾ ਕੀ ਕੀ ਵੇਚਦੇ ਆ ਜੀ, ਕਿਉਂਕਿ ਸਾਡੇ ਦੇ ਵਿੱਚੋਂ ਤਾਂ ਜਿਹੜੇ ਅਸੀਂ ਖੜੇ ਆ ਜੀ ਵੀ ਟੈਸਟ ਕਰਵਾਇਆ ਜਾਵੇ, ਕੋਈ ਮੰਨ ਲਓ ਕਰਦੇ ਹੋਣਗੇ, ਨਾਰਮਲ ਕਰਦੇ ਹੋਣਗੇ, ਕੋਈ ਐ ਨਹੀਂ ਵੀ ਜੀ ਰੱਜ ਕੇ ਕੰਮ ਤੇ ਜਾਂਦੇ ਹੋਣਗੇ।
ਤੇ ਉੱਥੇ ਵੀ ਐ ਸੀ ਵੀ ਕੋਈ ਜਿਵੇਂ ਕੁੜੀਆਂ ਦਾ ਸਕੂਲ ਹੈਗਾ, ਕੋਈ ਛੇੜਖਾਨੀ ਵੀ?
ਹਾਂਜੀ ਹਾਂਜੀ। ਨਹੀਂ ਜੀ, ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਖੜੇ ਆ ਜੀ ਆ ਸਾਰੇ।
ਨਹੀਂ, ਕੁਛ ਤੁਹਾਡੀ ਗੱਲ ਨਹੀਂ ਕਰਦਾ, ਮਤਲਬ ਵੀ ਜਿਹੜੇ ਨਸ਼ੇੜੀ ਹੈਗੇ ਆ।
ਹਾਂਜੀ, ਕਰਦੇ ਹੋਣਗੇ ਜੀ ਨਸ਼ੇ, ਜਿਹੜਾ ਨਸ਼ਾ ਕਰਦਾ ਜੀ ਉਹਦੀ ਕੀ ਪ੍ਰਤੀਤ ਹੈ ਜੀ, ਕਰਦੇ ਹੋਣਗੇ, ਕੋਈ ਸਭ ਸੱਚ ਹੈ ਜੀ, ਕਰਦੇ ਹੋਣਗੇ।
ਤੇ ਤੁਹਾਡੀ ਕੀ ਮੰਗ ਹੈ ਹੁਣ?
ਹਾਂਜੀ, ਸਾਡੀ ਮੰਗ ਇਹੀ ਹੈ ਜੀ ਸਾਡਾ ਕੋਈ ਹੱਲ ਕਰਿਆ ਜਾਵੇ ਜੀ।
ਕੀ ਤੁਹਾਡੀ ਮੰਗ ਕੀ ਹੈ?
ਅਸੀਂ 50 ਜਾਣੇ ਆ, ਕੋਈ ਚੌਂਕ ਦਾ ਕੋਈ ਸਾਨੂੰ ਕੋਈ ਥੋੜ੍ਹਾ ਜਿਹਾ ਹਿੱਸਾ ਦਿੱਤਾ ਜਾਵੇ ਜਾਂ ਕੋਈ ਹਟਾਇਆ ਨਾ ਜਾਵੇ, ਕੋਈ ਹੱਲ ਤਾਂ ਕਰਨਾ ਜੀ। ਅਸੀਂ ਹੁਣ ਮੰਨ ਲਓ ਕਿੱਧਰ ਜਾਗੇ ਜੀ?
ਤੁਹਾਨੂੰ ਐ ਕਹਦਾ ਵੀ ਉੱਥੋਂ ਹੁਣ ਹਟ ਜਾਓ, ਉੱਥੋਂ ਹਟਾਤਾ, ਉੱਥੋਂ ਭਜਾਤਾ ਤੁਹਾਨੂੰ ਇੱਥੋਂ?
ਹਾਂਜੀ ਹਾਂਜੀ ਹਾਂਜੀ, ਡਾਂਗਾਂ ਨਾਲ ਕੁੱਟ-ਕੁੱਟ ਕੇ ਭਜਾਇਆ ਜੀ। ਆਹ ਦੇਖੋ, ਆਹ ਬਜ਼ੁਰਗ ਦੇ ਆਹ ਦੇਖੋ ਡਾਂਗਾ ਮਾਰੀਆਂ ਜੀ ਇਹਨਾਂ ਦੇ। ਇੱਕ ਮੁਲਾਜ਼ਮਾਂ ਦੀ ਡਿਊਟੀ ਹੁੰਦੀ ਆ, ਆਪਾਂ ਮੁਲਾਜ਼ਮਾਂ ਨੂੰ ਐ ਨਹੀਂ ਕਹਿੰਦੇ, ਇਹਨਾਂ ਦਾ ਫਰਜ਼ ਬਣਦਾ ਡਿਊਟੀ ਕਰਨ ਦਾ। ਇੱਕ ਜੀ ਪੁੱਛਣ ਦੱਸਣ ਤਾਂ ਸਹੀ ਵੀ ਤੂੰ ਬਾਈ ਨਸ਼ਾ ਵੇਚਦਾ, ਤਲਾਸ਼ੀ ਲੈਣ ਜੀ, ਵੈਰੀਫਾਈ ਕਰਨਾ, ਸਿੱਧਾ ਹੀ ਆ ਕੇ ਕੁੱਟਣ ਲੱਗ ਜਾਂਦੇ ਜੀ, ਫਿਰ ਇਹ ਕੋਈ ਗੱਲ ਹੋਈ?
ਪਹਿਲਾਂ ਵੈਰੀਫਾਈ ਕਰ ਰਹੇ ਹੋ।
ਇਹ ਤਾਂ ਨਹੀਂ ਗੱਲ।
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ, ਮੈਂ ਲਾਲ ਸਿੰਘ ਨਗਰ ਚੌਂ ਬਠਿੰਡੇ ਤੋਂ।
ਕਿੱਥੋਂ ਹੈ ਬਈ? ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਜਦੋਂ ਤੇਜ਼ੀ ਨਾਲ ਨਸ਼ਾ ਵਿਕ ਰਿਹਾ ਸੀ ਜੀ 2000 ਕੋਈ 20 ਤੋਂ, ਉਦੋਂ ਤੱਕ ਕੁਛ ਕੀਤਾ ਨਹੀਂ ਜੀ ਕਾਰਵਾਈ ਕਿਸੇ ਨੇ ਉੱਥੇ, ਠੀਕ ਹੈ ਜੀ। ਜਦੋਂ ਉਹ ਬਣ ਗਿਆ ਪੂਰਾ ਅੱਡਾ, ਜਦੋਂ ਉੱਤੋਂ ਪਰਮਿਸ਼ਨ ਆ ਗਈ, ਉਦੋਂ ਪੁਲਿਸ ਵਾਲੇ ਲੈ ਜਾਂਦੇ ਆ ਫੜ ਕੇ ਉਹਨਾਂ ਨੂੰ, ਫਿਰ ਛੱਡ ਦਿੰਦੇ ਆ, ਫਿਰ ਲੈ ਜਾਂਦੇ ਆ, ਫਿਰ ਛੱਡ ਦਿੰਦੇ ਆ। ਅਸੀਂ ਹੈਗੇ ਹਾਂ ਦਿਹਾੜੀਦਾਰ ਬੰਦੇ ਜੀ, ਠੀਕ ਹੈ ਜੀ। ਹੁਣ ਆਟੇ ਨਾਲ ਪਲੇਥਣ ਲੱਗੀ ਜਾਂਦਾ ਜੀ ਬਗੈਰ ਮਤਲਬ ਤੋਂ, ਠੀਕ ਹੈ ਜੀ। ਸਾਡੀ ਕੋਈ ਗਲਤੀ ਨਹੀਂ ਹੈ, ਅਸੀਂ ਤਾਂ ਕੰਮਕਾਰ ਵਾਲੇ ਹਾਂ ਜੀ, ਕੰਮਕਾਰ ਤਾਂ ਕਰਨਾ ਹੀ ਹੈ ਜੀ ਅਸੀਂ। ਸਾਨੂੰ ਆਂਦੇ ਸਾਰ ਨਜਾਇਜ਼ ਕੁੱਟਣ ਆ ਜਾਂਦੇ ਆ ਪੁਲਿਸ ਵਾਲੇ।
ਮੈਂ ਗੁਰਜੰਟ ਸਿੰਘ ਬੋਲ ਰਿਹਾ ਮਲੂਕੇ ਪਿੰਡ ਤੋਂ। ਸਾਨੂੰ ਇੱਥੇ 20-25 ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ। ਇਹ 45 ਸਾਲ ਦਾ ਪੱਕਾ ਲੇਬਰ ਚੌਂਕ ਬਣਿਆ ਵਾ ਜੀ। ਸਾਡੇ ਨਾਲ ਅੱਜ ਇਹਨਾਂ ਨਜਾਇਜ਼ ਧੱਕਾ ਹੋਇਆ ਜੀ। ਸਾਡੇ ਬੰਦੇ ਸੀਗੇ ਜੋ ਉਹਨਾਂ ਨੂੰ ਨਜਾਇਜ਼ ਕੁੱਟਿਆ ਗਿਆ ਜੀ। ਇਹ ਬੰਦੇ ਸੀਗੇ ਸਾਡੇ, ਇਹ ਕੋਈ ਨਸ਼ਾ ਨਹੀਂ ਕਰਦੇ ਸੀਗੇ, ਜੋ ਨਸ਼ੇੜੀ ਸੀਗੇ ਉਹਨਾਂ ਨੂੰ ਫੜਨਾ ਸੀਗਾ ਜੀ। ਸਾਡਾ ਇਹਦੇ 'ਚ ਕੋਈ ਉਹ ਨਹੀਂ ਸੀਗਾ ਜੀ ਵੀ ਸਾਡਾ ਕੋਈ ਹੱਥ ਪੱਲਾ। ਜੋ ਨਸ਼ੇੜੀ ਆ ਉਹਨਾਂ ਨੂੰ ਫੜਨ, ਸਾਡੇ ਕਿਉਂ ਰੋਟੀ 'ਚ ਲੱਤ ਮਾਰਦੇ ਆ ਜੀ।
ਅਸੀਂ ਸਾਰੇ 700 ਬੰਦਾ ਆਉਣੇ ਆ ਇੱਥੇ, 700 ਬੰਦੇ ਨੂੰ ਦੱਸੋ ਹੁਣ ਕਿੱਧਰ ਜਾਣਗੇ? ਸਾਡਾ ਚੌਂਕ ਇਹਨਾਂ ਨੇ ਖਰਾਬ ਕਰਿਆ ਜੀ ਪੁਲਿਸ ਵਾਲਿਆਂ ਨੇ। ਤੇ ਇਹਨਾਂ ਦੀ ਡਿਊਟੀ ਬਣਦੀ ਫੜਨ, ਪਰ ਨਜਾਇਜ਼ ਜੋ ਨਹੀਂ ਕਰਦਾ ਨਸ਼ਾ ਉਹਨਾਂ ਨੂੰ ਨਾ ਪਕੜਿਆ ਜਾਵੇ ਜੀ। ਸਾਡੀ ਇਹ ਰਿਕੁਐਸਟ ਹੈ ਜੀ। ਹਾਂ, ਪੁੱਛਣ ਦੱਸਣ ਦਾ ਹੱਕ ਬਣਦਾ, ਅਸੀਂ ਆਪ ਦੱਸਾਂਗੇ ਵੀ ਆਹ ਨਸ਼ਾ ਕਰਦਾ ਜੀ, ਆਹ ਬੰਦਾ ਸਾਡਾ ਜੀ, ਪਰ ਸਾਡੇ ਤੇ ਨਜਾਇਜ਼ ਲਾਠੀ ਨਾ ਵਰ੍ਹਾਈ ਜਾਵੇ ਜੀ। ਇਹੀ ਮਿੰਨਤ ਹੈ ਜੀ ਸਾਡੇ ਮੂਹਰੇ।
ਨਹੀਂ ਵੀਰੇ, ਮੈਂ ਤਾਂ ਇਹੀ ਗੱਲ ਦਾ ਇਹੀ ਪੁੱਛਦੇ ਆ ਵੀ ਸਾਨੂੰ ਕੁੱਟਿਆ ਕਿਸ ਚੀਜ਼ ਪਿੱਛੇ ਆ। ਵੀ ਇਹ ਹੁਣ ਇੱਥੇ ਤਿੰਨ ਚਾਰ ਗੱਲਾਂ ਹੋ ਰਹੀਆਂ ਵੀ ਉੱਥੇ ਕੁੜੀਆਂ ਦੀ ਗੱਲ ਹੋ ਰਹੀ ਆ ਜਾਂ ਸਕੂਲ ਦੀ ਗੱਲ, ਦੱਸੋ ਤਾਂ ਸਹੀ, ਸਾਨੂੰ ਵੀ ਦੱਸੋ ਵੀ ਕਿਹੜਾ ਬੰਦਾ ਸਾਨੂੰ ਪਤਾ ਲੱਗਿਆ ਸੀ ਅਸੀਂ ਖੁਦ ਖੁਦ ਕੁੱਟਿਆ ਜਿਹੜੇ ਕੁੜੀਆਂ ਨੇ, ਕਈ ਵਾਰ ਤਾਂ ਅਸੀਂ ਕੁੱਟਿਆ, ਅਸੀਂ ਭਜਾਇਆ ਵੀ ਉਹਦੇ ਚੌਂਕ 'ਚ ਵੜਨ ਨਹੀਂ ਦਿੱਤਾ ਅੱਜ ਤੱਕ। ਹੁਣ ਸਾਨੂੰ ਐ ਨਾ ਤਾਂ ਸਾਨੂੰ ਐ ਪਤਾ ਲੱਗਿਆ ਵੀ ਸਾਨੂੰ ਨਸ਼ੇ ਪਿੱਛੇ ਕੁੱਟਿਆ, ਨਾ ਸਾਨੂੰ ਐ ਪਤਾ ਲੱਗਿਆ ਕਿਹਦੇ ਪਿੱਛੇ ਕੁੱਟਿਆ, ਕੋਈ ਪਤਾ ਹੀ ਨਹੀਂ।
ਸਹੀ ਗੱਲ ਹੈ।
ਵਿੱਚ ਕਈ ਦਾ ਭਾ ਕੇ ਲੈ ਗਏ, ਚਲੋ ਜੀ ਨਸ਼ਾ ਵੇਚਦੇ ਹੋਣਗੇ, ਦੇਖੋ ਜਿਹਦੇ ਨਾਲ ਆਉਂਦਾ ਉਹਨੂੰ ਅੰਦਰ ਕਰੋ ਸਾਲੇ ਨੂੰ।
ਤੁਸੀਂ ਕਹਿੰਦੇ ਹੋ ਸਹੀ ਬੰਦੇ ਵੈਰੀਫਾਈ।
ਹਾਂ, ਸਹੀ ਸਹੀ ਬੰਦੇ ਕਰ ਲੋ। ਹੁਣ ਅਸੀਂ ਸਾਡੇ ਬਾਰੇ ਐਂ ਕਰੋ ਜੀ, ਸਾਰੀ ਮਾਰਕੀਟ ਤੋਂ ਅੱਜ ਵੀ ਜਾ ਕੇ ਪੁੱਛ ਲੈਣ, ਅਸੀਂ ਦੋ ਭਾਈ ਆ ਜੀ, ਸਾਡਾ ਉਹ ਕਰਾ ਲੈਣ, ਸਾਨੂੰ ਇੱਕ ਵਾਰ ਦੇ ਵੀ ਕਹਿਤਾ ਜੀ, ਅਸੀਂ ਆਪ ਜਾ ਕੇ ਥਾਣੇ ਬੈਠਾਂਗੇ ਵੀ ਇਹ ਜਰਦਾ ਖਾਂਦੇ ਆ, ਬੀੜੀ ਖਾਂਦਾ, ਕੋਈ ਵੀ ਬੰਦਾ ਕਹਾ ਕੇ ਦਿਖਾਵੇ। ਵਿੱਚ ਸਾਡੇ ਵੀ ਪੈ ਗਈਆਂ ਜੀ ਸਰ। ਸਾਡਾ ਕੀ ਕਸੂਰ ਸੀ ਉੱਥੇ? ਸਾਨੂੰ 25 ਸਾਲ ਹੋ ਗਏ ਸਰ ਸਾਨੂੰ ਉਹਨਾਂ ਨੂੰ, ਜਦ ਮਰਜ਼ੀ ਪੁੱਛ ਲਓ, ਏਸੀ ਮਾਰਕੀਟ 'ਚ ਪੁੱਛੋ, ਜਿੱਥੋਂ ਮਰਜ਼ੀ, 25 ਸਾਲ ਹੋ ਗਏ ਸਰ।
ਰੋਜ਼ ਆਏ ਤਾਂ ਸੀ, ਅਸੀਂ ਆਏ ਨਹੀਂ ਵੀ ਸਾਨੂੰ ਤਾਂ ਪਤਾ ਹੀ ਨਹੀਂ ਕੀ ਗੱਲਬਾਤ ਹੋਈ ਹੈ ਸਾਡੇ ਨਾਲ। ਹੁਣ ਆਇਆ ਥੋੜਾ ਜੀ
ਤੁਸੀਂ ਇੱਕ ਰਜਿਸਟਰ ਲਾ ਲਓ, ਤੁਹਾਨੂੰ ਕਿਹਾ ਰਜਿਸਟਰ ਲਾ ਲਓ, ਜਿਹੜਾ ਬੰਦਾ ਗਲਤ ਹੁੰਦਾ, ਜਿਹੜਾ ਬੰਦਾ ਗਲਤ ਹੁੰਦਾ ਉਹਨੂੰ ਦੱਸੋ ਵੀ ਇਹ ਗਲਤ ਹੈ। ਆ ਸਰ, ਆਹ ਚੰਨਾ ਸਰ, ਇਹ ਮੁੰਡੇ ਨੂੰ ਸਰ ਉਹ ਮੁੰਡੇ ਨੂੰ ਫੜਾਤਾ ਕੱਲ, ਉਹ ਅੱਧੇ ਘੰਟੇ ਬਾਅਦ ਆ ਗਿਆ ਸਰ, ਅੱਧੇ ਘੰਟੇ ਬਾਅਦ ਆ ਗਿਆ, ਇਹਦੇ ਚਪੇੜਾ ਮਾਰਿਆ।
ਲੱਗਾ ਮੁੰਡੇ ਨੇ ਇਹਦੇ ਚਪੇੜਾ ਮਾਰਿਆ।
ਇਹੋ ਜਿਹੇ ਬੰਦੇ ਨਸ਼ੇੜੀ ਸਰ ਅਸੀਂ ਫੜਾ ਵੀ ਦੇਵਾਂਗੇ ਸਰ, ਅਸੀਂ ਸਾਡਾ
50 ਬੰਦੇ
ਸਾਨੂੰ ਆ ਕੇ ਫੜਦੇ ਜ਼ਿੰਮੇਵਾਰ ਆ, ਦਿਹਾੜੀ ਕਰੀਏ ਕਿੱਥੇ
ਕੱਲੇ ਕੱਲੇ ਘਰਾਂ ਨੂੰ ਜਾਂਦੇ, ਫਿਰ ਕੱਲੇ ਕੱਲੇ ਸਾਨੂੰ ਕੁੱਟਣਗੇ ਉੱਥੇ। ਨਾਲੇ ਮੋਟਰਸਾਈਕਲ ਲੈ ਕੇ
ਪਾਨਾ ਡੱਬਾ ਪਾਈਆਂ ਉਹਨਾਂ ਨੇ ਆਪੇ ਲਈ ਫਿਰਦੇ ਆ।
ਮੈਂ ਨਾਲੇ ਮੋਟਰਸਾਈਕਲ ਲੈ ਕੇ ਜਾਣਾ।
ਹੁਣ ਤਾਂ ਤੂੰ ਕੀ ਕਰ ਲਿਆ ਸਾਡਾ?